ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸੋ ਅੱਜ ਬੜੀ ਮੰਦਭਾਗੀ ਖਬਰ ਜਿਹੜੀ ਸੁਣਨੇ ਨੂੰ ਮਿਲੀ ਆ ਹਰਿਆਣੇ ਦੇ ਵਿੱਚ, ਜੋ ਅੱਜ ਰਿਜ਼ਲਟ ਆਏ ਨੇ, ਬੜੇ ਦੁੱਖਦਾਇਕ ਨੇ। ਚਲੋ, ਸਾਨੂੰ ਤਾਂ ਕਿਤੇ ਨਾ ਕਿਤੇ ਦੁੱਖ ਲੱਗਦਾ, ਫਿਰ ਵੀ ਸਾਡੀ ਪਾਰਟੀ ਆ, ਪਰ ਉਹਨਾਂ ਲੋਕਾਂ ਦਾ ਹੰਕਾਰ ਜਿਹੜੇ ਅੱਜ ਬੜ੍ਹਕਾਂ ਮਾਰਦੇ ਸੀ ਸੋਸ਼ਲ ਮੀਡੀਆ ਤੇ ਕਿ ਸਾਡੇ ਤੋਂ ਤਾਂ ਜੀ ਸਾਰੀ ਦੁਨੀਆ ਹੀ ਖੁਸ਼ ਵਾ, ਸਾਡੇ ਤੋਂ ਤਾਂ ਪੰਜਾਬ ਛੱਡੋ, ਸਾਰਾ ਹਰਿਆਣਾ, ਹਿਮਾਚਲ, ਉਹ ਪਰੇ ਸਾਰੇ ਤਾਮਿਲਨਾਡੂ ਤੱਕ ਸਾਰੇ ਖੁਸ਼ ਵਾ ਸਾਡੇ ਤੋਂ। ਸੋ ਇਹ ਲੋਕਤੰਤਰ ਆ। ਤੁਸੀਂ ਆਪੇ ਸਟੇਜਾਂ ਤੋਂ ਕਹਿੰਦੇ ਰਹੇ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੀਡਰ ਵੱਡੇ ਨਹੀਂ ਹੁੰਦੇ। ਠੀਕ ਆ ਜੀ। ਸੋ ਅੱਜ ਮੈਂ ਪੁੱਛਣਾ ਚਾਹਨਾ ਸੰਦੀਪ ਪਾਠਕ ਨੂੰ, ਰਾਘਵ ਚੱਢੇ ਨੂੰ ਤੇ ਬਾਕੀ ਜਿੰਨੀ ਵੀ ਟੀਮ ਹੈ ਇਹਨਾਂ ਦੀ, ਤੁਸੀਂ ਕਹਿੰਦੇ ਕਿ ਸਾਡਾ ਜਾਦੂ ਪੰਜਾਬ 'ਚ ਚੱਲਿਆ। ਤੁਸੀਂ ਪੰਜਾਬ ਦੀ ਜਿੱਤ ਨੂੰ ਆਪਣੇ ਕ੍ਰੈਡਿਟ ਸਮਝ ਕੇ ਤੁਸੀਂ ਰਾਜ ਸਭਾ ਲੈ ਗਏ, ਤੁਸੀਂ ਸਾਡੇ ਵਰਕਰਾਂ ਦੇ ਹੱਕ ਮਾਰੇ। ਉਸ ਤੋਂ ਬਾਅਦ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਬੰਦੇ ਲਿਆ ਲਿਆ ਕੇ ਸਾਡੇ ਵਰਕਰਾਂ ਦੇ ਹੱਕ ਮਾਰੇ। ਹੁਣ ਤੁਸੀਂ ਫੇਰ ਗਾਹਾਂ ਵਰਕਰਾਂ ਦੇ ਹੱਕ ਮਾਰਨ ਦੀਆਂ ਤਿਆਰੀਆਂ ਕਰਦੇ ਆ ਤੇ ਰੱਬ ਦੇਖ ਲਓ ਤੁਹਾਨੂੰ ਕਿੱਦਾਂ ਫੇਰ ਮੂਧੇ ਮੂੰਹ ਸਿੱਟਦਾ ਪਿਆ, ਨਾਲੋਂ ਨਾਲ, ਨਾਲੋਂ ਨਾਲ ਹਿਸਾਬ ਹੁੰਦਾ ਪਿਆ ਸਾਰਾ, ਕੋਈ ਦੇਰ ਸਵੇਰ ਨਹੀਂ। ਸੋ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਕਰਦੇ ਆਂ ਗੱਲਾਂ ਬਾਤਾਂ, ਬੰਧੂ ਦਾ ਕਹਿਣਾ, ਕਰਦੇ ਆਂ ਇਹਨਾਂ ਦੀ ਸ਼ੂਗਰ ਚੈੱਕ, ਠੀਕ ਆ। ਤੇ ਦੇਖੋ, ਆਪਣਾ ਫਰਜ਼ ਆ ਕਿ ਅਸੀਂ ਆਪਣੇ ਭਰਾਵਾਂ ਦੇ ਹੱਕ 'ਚ ਪਹਿਲਾਂ ਵੀ ਬੋਲਦੇ ਸੀ, ਕਿਉਂਕਿ ਮੈਂ ਹਮੇਸ਼ਾ ਉਹਨਾਂ ਦੇ ਹੱਕ 'ਚ ਬੋਲਦਾ ਜਿਹੜੇ ਉਦੋਂ ਖੜ੍ਹੇ ਸੀ ਪਾਰਟੀ ਨਾਲ, ਜਦੋਂ ਸਾਰੇ ਮਖੌਲ ਉਡਾਉਂਦੇ ਸੀ ਸਾਡੀ ਪਾਰਟੀ ਦਾ। ਆਹ ਜਿਹੜੇ ਅੱਜ ਮੋਢਿਆਂ 'ਤੇ ਝਾੜੂ ਰੱਖੀ ਫਿਰਦੇ ਆ ਨਾ, ਨਕਲੀ ਇਨਕਲਾਬੀ, ਬਰਸਾਤੀ ਡੱਡੂ, ਦਲ ਬਦਲੂ ਜਿਹੜੇ ਆ, ਇਹ ਉਸ ਵੇਲੇ ਸਾਰਿਆਂ ਨੂੰ ਕਹਿੰਦੇ ਸੀਗੇ, "ਉਹ ਝਾੜੂ ਤਾਂ ਜੀ ਖਿੱਲਰ ਗਿਆ, ਝੰਡਾ ਫਲਾਨਾ, ਸ਼ਰਾਬੀ ਫਲਾਨਾ, ਉਹ ਫਲਾਨਾ ਧਮਕਾਨਾ।" ਯਾਰ, ਅੱਜ ਤੁਸੀਂ ਉਹੀ ਝੰਡੇ ਦੇ ਤੁਸੀਂ ਤਲਵੇ ਚੱਟਦੇ ਫਿਰਦੇ ਆ, ਤੁਸੀਂ ਉਹਦੇ ਪੈਰੀਂ ਪੈਂਦੇ ਫਿਰਦੇ ਆ, ਤੁਸੀਂ ਨੱਕ ਰਗੜਦੇ ਫਿਰਦੇ ਆ ਵੀ ਹਾਏ ਸਾਨੂੰ ਆਹ ਮਿਲ ਜਵੇ, ਹਾਏ ਸਾਨੂੰ ਆਹ ਮਿਲ ਜਵੇ। ਠੀਕ ਆ ਨਾ? ਸੋ ਹੁਣ ਹਰਿਆਣੇ ਦੇ ਵਿੱਚ, ਚਲੋ ਪੰਜਾਬ 'ਚ ਤਾਂ ਸੰਦੀਪ ਪਾਠਕ ਦਾ ਜਾਦੂ ਚੱਲ ਗਿਆ, ਫਿਰ ਉਸ ਤੋਂ ਬਾਅਦ ਜਿਹੜੀਆਂ ਚਾਰ ਸਟੇਟਾਂ, ਉੱਥੇ ਨਹੀਂ ਜਾਦੂ ਚੱਲਿਆ। ਠੀਕ ਆ, ਪੰਜਾਬ 'ਚ ਤਾਂ ਕਹਿੰਦੇ ਸੰਦੀਪ ਪਾਠਕ ਚੱਲ ਗਿਆ, ਤੇ ਬਾਕੀ ਇੰਡੀਆ 'ਚ ਕਿਉਂ ਨਹੀਂ ਚੱਲ ਰਿਹਾ ਸੰਦੀਪ ਪਾਠਕ?
ਠੀਕ ਹੈ ਨਾ? ਕਹਿੰਦੇ ਹੁੰਦੇ ਆ, ਜਿਹੜਾ ਹੁਣ KFC ਆ, ਚਾਹੇ ਉਹ ਅਮਰੀਕਾ ਦੇ ਵਿੱਚ ਆ, ਚਾਹੇ ਉਹ ਇੰਡੀਆ 'ਚ ਆ, ਚਾਹੇ ਉਹ ਯੂਰਪ ਦੇ ਵਿੱਚ ਆ, ਉਹਦਾ ਇੱਕ ਬ੍ਰਾਂਡ ਆ, ਉਹਦਾ ਇੱਕ ਸਟੈਂਡਰਡ ਆ, ਉਹ ਚੱਲਦਾ ਆ, ਭਾਵੇਂ ਜੰਗਲ 'ਚ ਖੋਲ੍ਹ ਦਿਓ। ਫਿਰ ਸੰਦੀਪ ਪਾਠਕ ਕਿਉਂ ਨਹੀਂ ਸਾਰੇ ਪਾਸੇ ਚੱਲਦਾ? ਇਹਦਾ ਮਤਲਬ ਇਹ ਬ੍ਰਾਂਡ ਨਹੀਂ ਆ, ਇਹਦਾ ਮਤਲਬ ਇਹਦੀ ਕੋਈ ਐਡੀ ਸਟ੍ਰੈਟਜੀ ਨਹੀਂ ਹੈਗੀ। ਆਪਣੇ ਆਪ ਨੂੰ ਇਹ ਬਹੁਤ ਇਹ ਸਮਝਦਾ ਫਿਰਦਾ ਕਿ ਮੈਂ ਪਤਾ ਨਹੀਂ ਕੀ ਆ ਕੀ ਨਹੀਂ, ਠੀਕ ਆ ਨਾ? ਸੋ ਇਹ ਜਿਹੜੀਆਂ ਨੀਤੀਆਂ ਹੁੰਦੀਆਂ ਆ, ਨੀਤੀਆਂ ਨੂਤੀਆਂ ਕਿਤੇ ਨਹੀਂ ਬਹੁਤੀਆਂ ਚੱਲਦੀਆਂ ਹੁੰਦੀਆਂ। ਹਾਂ, ਠੀਕ ਆ, ਕੁਛ ਪਰਸੈਂਟੇਜ ਇਹਦਾ ਪ੍ਰਭਾਵ ਹੁੰਦਾ ਆ, ਪਰ ਲੋਕਾਂ ਦਾ ਜਿਹੜਾ ਗੁੱਸਾ ਹੁੰਦਾ ਆ ਜਾਂ ਲੋਕਾਂ ਦਾ ਜਿਹੜਾ ਵਿਸ਼ਵਾਸਘਾਤ ਹੁੰਦਾ ਆ। ਹੁਣ ਜਦੋਂ 22 'ਚ ਸਾਡੀ ਸਰਕਾਰ ਬਣੀ ਆ, ਲੋਕ ਅਕਾਲੀਆਂ ਕਾਂਗਰਸੀਆਂ ਤੋਂ ਅੱਕੇ ਪਏ ਸੀ। ਲੋਕਾਂ ਕੋਲ ਤੀਜੀ ਧਿਰ ਹੈ ਨਹੀਂ ਸੀ, ਸਾਡੀ ਤੀਜੀ ਧਿਰ ਸੀ, ਲੋਕਾਂ ਨੇ ਮੌਕਾ ਦੇ ਦਿੱਤਾ, ਠੀਕ ਆ। ਸੋ ਜੇ ਅਸੀਂ ਹੁਣ ਉਸ ਮੌਕੇ ਨੂੰ ਅਸੀਂ ਇਹ ਕਹੀਏ ਕਿ ਸੰਦੀਪ ਪਾਠਕ ਦੀ ਵਜ੍ਹਾ ਨਾਲ ਸਰਕਾਰ ਬਣੀ ਆ, ਤਾਂ ਇਹ ਬਹੁਤ ਵੱਡੀ ਬੇਵਕੂਫੀ ਹੋਊਗੀ ਸਾਡੀ, ਪੰਜਾਬੀਆਂ ਦੀ ਖਾਸ ਕਰਕੇ, ਤੇ ਉਹਨਾਂ ਭਗਤਾਂ ਦੀ ਜਿਹੜੇ ਪਾਠਕ ਦੇ ਥੱਲੇ ਲੱਗੇ ਉਹ ਸਾਰੇ, ਜਿਹੜੇ ਮੱਥੇ ਟੇਕਦੇ ਉਹਨੂੰ ਦਿਨ ਰਾਤ। ਚਲੋ ਠੀਕ ਆ ਯਾਰ, ਉਹ ਵੀ ਪਾਰਟੀ ਦਾ ਵਰਕਰ, ਅਸੀਂ ਵੀ ਵਰਕਰ ਆ। ਉਹ ਕਿਤੇ ਸਾਡੇ ਤੋਂ ਉੱਪਰ ਥੋੜ੍ਹੀ ਹੋ ਗਿਆ ਸੰਦੀਪ ਪਾਠਕ। ਸੰਦੀਪ ਪਾਠਕ ਫਿਰ ਆਹ ਜਿਹੜੇ ਆਹ ਬੂਥ ਲੱਗਦੇ ਆ, ਫਿਰ ਆਵੇ ਤਾਂ ਸਾਰੇ ਬੂਥਾਂ ਦੇ ਉੱਤੇ ਇਹ ਗਰਾਊਂਡ ਤੇ ਰਿਐਲਿਟੀ ਚੈੱਕ ਕਰੇ। ਉੱਥੇ ਚੰਡੀਗੜ੍ਹ ਮੀਟਿੰਗ ਸੱਦ ਕੇ ਇਹ ਸਾਰਿਆਂ ਦੀ ਹਵਾ ਚੈੱਕ ਕਰ ਲੈਂਦਾ। ਆਵੇ ਤਾਂ ਪਿੰਡਾਂ ਦੇ ਵਿੱਚ, ਆਵੇ ਬੂਥਾਂ ਦੇ ਵਿੱਚ, ਹੁਣ ਸਰਪੰਚੀਆਂ 'ਚ ਘੁੰਮੇ, ਇਹਨੂੰ ਪਤਾ ਲੱਗੇ ਪਿੰਡਾਂ ਦੀ ਹਵਾ ਕੀ ਹੈ, ਠੀਕ ਹੈ ਨਾ? ਸੋ ਤੁਸੀਂ ਪਾਰਟੀ ਦੇ ਜਿਹੜੇ ਟਕਸਾਲੀ ਵਰਕਰ ਸੀਗੇ, ਜਿਨ੍ਹਾਂ ਵਰਕਰਾਂ ਨੇ ਆਪਣੀ ਜਿੰਦ ਜਾਨ ਲਾਤੀ ਇਸ ਪਾਰਟੀ ਨੂੰ ਬਣਾਉਣ ਲਈ, ਤੁਸੀਂ ਉਹਨਾਂ ਦੀ ਬਾਤ ਨਹੀਂ ਪੁੱਛੀ, ਤੁਸੀਂ ਉਹਨਾਂ ਨੂੰ ਦਬਾਉਣ ਦੀ ਹਰ ਕੋਸ਼ਿਸ਼ ਕੀਤੀ, ਤੇ ਤੁਹਾਡੇ ਨਾਲ ਫਿਰ ਕੀ ਹੋ ਰਿਹਾ? ਤੁਹਾਡੀ ਮੰਜੀ ਰੱਬ ਠੋਕਦਾ ਪਿਆ। ਤੁਸੀਂ ਸਾਡੇ ਵਰਕਰਾਂ ਦੀ ਮੰਜੀ ਠੋਕੀ ਆ, ਤੁਹਾਡੀ ਮੰਜੀ ਰੱਬ ਠੋਕਦਾ ਪਿਆ। ਹੁਣ ਤੁਹਾਡੇ ਕੋਲ ਹੈਗੀ ਕੋਈ ਮਾੜੀ ਮੋਟੀ ਆਪਣਾ ਮੂੰਹ ਛੁਪਾਉਣ ਲਈ ਜਗ੍ਹਾ? ਕੋਈ ਹੈਗੀ ਮਾੜੀ ਮੋਟੀ ਤੁਹਾਡੇ 'ਚ ਅਣਖ ਜੁਰਤ ਹੈ? ਕੀ ਹਾਲ ਹੋਇਆ ਹਰਿਆਣੇ ਦੇ ਵਿੱਚ ਤੁਹਾਡਾ? ਮਾਰ ਕਿਤੇ ਸਾਰਾ ਪੰਜਾਬ ਹਰਿਆਣੇ ਵਾੜ ਦਿੱਤਾ ਤੁਸੀਂ ਲਿਜਾ ਕੇ। ਜਿਹੜੇ ਚੇਅਰਮੈਨ ਆ, ਤੁਸੀਂ ਦਬਕੇ ਮਾਰ ਮਾਰ ਕੇ ਡਿਊਟੀਆਂ ਕਰਾਈਆਂ, ਕਿਸੇ ਤੋਂ ਕੁਛ ਕਰਾਇਆ। ਮੰਤਰੀ ਤਾਂ ਤੁਸੀਂ ਉੱਥੇ, ਤੁਸੀਂ ਇੱਥੇ ਵੀ ਭੱਠਾ ਬਿਠਾ ਦਿੱਤਾ ਪੰਜਾਬ ਦਾ ਵੀ। ਕਦੀ ਤੁਸੀਂ ਹਰਿਆਣੇ ਭੇਜ ਤੇ, ਕਦੀ ਤੁਸੀਂ ਗੁਜਰਾਤ ਭੇਜ ਤੇ, ਕਦੀ ਕਿਤੇ। ਯਾਰ, ਤੁਸੀਂ ਤਾਂ ਮੰਤਰੀਆਂ ਨੂੰ ਇੱਥੇ ਜੋਗੇ ਵੀ ਨਹੀਂ ਛੱਡਿਆ। ਉਹ ਕੱਲ੍ਹ ਨੂੰ ਉਹਨਾਂ ਨੇ ਇਲੈਕਸ਼ਨਾਂ ਲੜਨੀਆਂ, ਕੱਲ੍ਹ ਨੂੰ ਉਹਨਾਂ ਦੇ ਪੱਲੇ ਕੀ ਪਊਗਾ ਜਦ ਤੁਸੀਂ ਉਹਨਾਂ ਨੂੰ ਕੰਮੇ ਨਹੀਂ ਇੱਕ ਜਗ੍ਹਾ ਟਿਕ ਕੇ ਕਰਨ ਦਿੰਦੇ? ਤੁਸੀਂ ਇਲੈਕਸ਼ਨਾਂ ਲੜਨੀਆਂ, ਤੁਸੀਂ ਉੱਥੇ ਦੀਆਂ ਟੀਮਾਂ ਬਣਾਓ। ਤੁਸੀਂ ਹਰਿਆਣੇ ਇਲੈਕਸ਼ਨ ਲੜਨੀ ਸੀ, ਤੁਸੀਂ ਹਰਿਆਣੇ ਦੀਆਂ ਟੀਮਾਂ ਬੁਲਾਓ। ਤੁਸੀਂ ਕਾਹਲੇ ਸਾਰਾ ਚੋਣਾ ਪੰਜਾਬ ਚੋਂ ਲਿਜਾ ਕੇ ਉੱਥੇ ਬਿਠਾ ਦਿੰਦੇ ਆ? ਤੁਸੀਂ 20-20 ਹਜ਼ਾਰ ਚੇਅਰਮੈਨਾਂ ਨੂੰ ਤਨਖਾਹ ਦਿੰਦੇ ਆ ਤੇ ਉਹਨਾਂ ਦਾ 50-50 ਹਜ਼ਾਰ ਖਰਚਾ ਹੁੰਦਾ। ਉਹ ਪਿੱਟਦੇ ਫਿਰਦੇ, ਤੁਹਾਡੇ ਮੂਹਰੇ ਨਹੀਂ ਪਿੱਟਦੇ, ਉਹ ਸਾਡੇ ਮੂਹਰੇ ਪਿੱਟਦੇ ਆ, ਠੀਕ ਆ।
ਸੋ ਇੱਦਾਂ ਨਹੀਂ, ਇਹ ਨਹੀਂ ਫਿਰ ਜੋ ਸੰਦੀਪ ਪਾਠਕ ਨੇ ਕਹਿ ਤਾ ਉਹ ਪੱਥਰ ਤੇ ਲੀਕ ਵਾ ਜੀ, ਉੱਥੇ ਮੱਥਾ ਟੇਕ ਦਿਓ ਵੀ ਜੈ ਸੰਦੀਪ ਪਾਠਕ। ਤੇ ਪਤਾ ਨਹੀਂ ਕਿਹੜੀ ਬੂਟੀ ਆ ਸੰਦੀਪ ਪਾਠਕ ਕੋਲ ਜਿਹੜੀ ਉਹਨੇ ਪਿੱਛੇ ਕਰਤੀ ਤਾਂ ਸਾਡਾ ਸਾਹ ਰੁਕ ਜਾਣਾ। ਜਿਹੜੇ ਰਿਐਲਿਟੀ ਆ, ਗਰਾਊਂਡ ਰਿਐਲਿਟੀ ਆ, ਉਹਨੂੰ ਦੇਖੋ, ਗਰਾਊਂਡ ਰਿਐਲਿਟੀ ਕੀ ਆ। ਤੁਸੀਂ ਉਹਨਾਂ ਸਟੇਟਾਂ ਦੇ ਵਿੱਚ ਜਾ ਕੇ ਤੁਸੀਂ ਆਪਣਾ ਲੱਗੇ ਹੋ ਖੰਭ ਖਿਲਾਰਨ, ਜਿਨ੍ਹਾਂ ਸਟੇਟਾਂ 'ਚ ਤੁਹਾਡਾ ਕੋਈ ਵਜੂਦ ਨਹੀਂ ਹੈਗਾ। ਚਾਰ ਬੰਦੇ ਇਕੱਠੇ ਕਰਕੇ ਰੈਲੀ ਤਾਂ ਸੁਖਬੀਰ ਬਾਦਲ ਵੀ ਕਰ ਲੈਂਦਾ ਯਾਰ। ਵੀ ਕਿੱਡੀ ਕੁ ਕਿਤੇ ਗੱਲਬਾਤ ਆ ਸੁਖਬੀਰ ਬਾਦਲ ਦੀ ਅੱਜ ਪੰਜਾਬ 'ਚ। ਤੁਸੀਂ ਮੀਡੀਆ ਦੇ ਵਿੱਚ ਰੈਲੀਆਂ ਆਪਣੀਆਂ ਬੜਬੜੀਆਂ ਦਿਖਾ ਕੇ ਤੁਸੀਂ ਕੀ ਸ਼ੋਅ ਕਰਤਾ? ਤੁਹਾਡੀ ਇੱਕ ਵੀ ਸੀਟ ਆਈ ਉੱਥੋਂ? ਇਹ ਤੋਂ ਕੀ ਸਿੱਧ ਹੁੰਦਾ ਕਿ ਭੀੜ ਇਕੱਠੀ ਕਰਨ ਦੇ ਨਾਲ ਕੋਈ ਐਡੇ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਮਸਲੇ ਹੱਲ ਹੁੰਦੇ ਹੁੰਦੇ ਲੋਕਾਂ ਦੇ ਨਾਲ ਦਿਲੋਂ ਪਿਆਰ ਕਰਨ ਦੇ ਨਾਲ, ਲੋਕਾਂ ਨੂੰ ਆਪਣੇ ਸਮਝਣ ਨਾਲ, ਆਪਣਾ ਪਰਿਵਾਰ ਸਮਝਣ ਨਾਲ। ਭਗਵੰਤ ਮਾਨ ਸਾਨੂੰ ਕੀ ਕਹਿੰਦਾ ਹੁੰਦਾ ਸੀ ਵੀ ਤੁਸੀਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਆ, ਨਵਜੋਤ, ਤੁਹਾਨੂੰ ਪਰਖਣ ਦੀ ਲੋੜ ਨਹੀਂ, ਤੁਸੀਂ ਪਰਖੇ ਹੋਏ ਆ। ਤੇ ਅੱਜ ਉਹਨੂੰ ਯਾਦ ਨਹੀਂ ਫੇਰ ਸਾਡੀ, ਹੈਂ? ਅੱਜ ਸਾਡੇ ਨਾਲ ਦੇ ਕਿੰਨੇ ਬੰਦੇ ਸੀਗੇ ਜਿਹੜੇ ਵਿਚਾਰੇ ਅੱਜ ਮਾਯੂਸ ਹੋ ਕੇ ਜਿਹੜੇ ਆਪਣੇ ਘਰਾਂ 'ਚ ਬੈਠੇ ਆ। ਉਹਨਾਂ ਦੀਆਂ ਬਦਦੁਆਵਾਂ ਤੁਹਾਡਾ ਬੇੜਾ ਗਰਕ ਕਰ ਰਹੀਆਂ, ਠੀਕ ਆ? ਮੈਂ ਲਾਈਵ ਦੇ ਉੱਤੇ ਸ਼ਰੇਆਮ ਕਹਿਣਾ ਇਹ ਗੱਲ। ਤੁਸੀਂ ਆਪਣੇ ਵਰਕਰਾਂ ਨੂੰ, ਜਿਨ੍ਹਾਂ ਨੇ ਤੁਹਾਡੀ ਇੱਜ਼ਤਾਂ ਬਚਾਈਆਂ, ਜਿਨ੍ਹਾਂ ਨੇ ਤੁਹਾਡੀਆਂ ਜ਼ਮਾਨਤਾਂ ਬਚਾਈਆਂ, ਤੁਸੀਂ ਉਹਨਾਂ ਵਰਕਰਾਂ ਦਾ ਤੁਸੀਂ ਚੰਗੀ ਤਰ੍ਹਾਂ ਭੱਠਾ ਗੁੱਲ ਕੀਤਾ। ਉਹਦੇ ਨਤੀਜੇ ਤੁਹਾਨੂੰ ਇਹ ਸਾਰੇ ਮਿਲ ਰਹੇ ਆ, ਠੀਕ ਆ? ਜਿਹੜਾ ਕੋਈ ਕਿਸੇ ਦਾ ਕੰਮ ਕਰਦਾ, ਤੁਸੀਂ ਉਹਨਾਂ ਨੂੰ ਕੰਮ ਕਰਨ ਤੋਂ ਰੋਕਦੇ ਆ ਕਿ ਫਲਾਨੇ ਦਾ ਕੰਮ ਨਹੀਂ ਕਰਨਾ, ਇਹਦਾ ਕੰਮ ਨਹੀਂ ਕਰਨਾ, ਠੀਕ ਆ? ਉਹ ਜੀਰੇ ਵਾਲਾ MLA, ਉਹ ਕੁੜੀ ਉੱਥੇ ਸਰਬ ਆ, ਸਰਬ ਕੌਰ, ਠੀਕ ਆ? ਉਹ ਕੋਈ ਟਾਈਮ ਸੀਗਾ ਤਾਂ ਉਹ ਨਾਲ ਲੈ ਲੈ ਕੇ ਮੁੱਖ ਮੰਤਰੀ ਦੇ ਜਾਂਦੀ ਰਹੀ ਹੈ ਇਹਨੂੰ, ਵੀ ਇਹਨੂੰ ਟਿਕਟ ਮਿਲ ਜਾਵੇ। ਤੇ ਅੱਜ ਉਹ ਉਹਦੀ ਮਾਂ ਨਾਲ ਧੱਕਾ ਕਰ ਰਹੇ ਆ। ਉਹ ਸ਼ਰੇਆਮ ਸੋਸ਼ਲ ਮੀਡੀਆ ਤੇ ਬੋਲਦੀ ਪਈ ਆ, ਉਹਦੀ ਰੀਚ ਵਿਚਾਰੀ ਦੀ ਜਿੰਨੀ ਕੁ ਹੈਗੀ ਆ, ਉਨੀ ਕੁ ਉਹਦੀ ਗੱਲ ਫੈਲਦੀ ਆ। ਯਾਰ, ਇਹ ਕੀ ਚੱਲ ਕੀ ਰਿਹਾ ਸਾਰਾ ਸਿਸਟਮ ਇਹ? ਠੀਕ ਆ ਨਾ? ਮੈਂ ਤਾਂ ਕਹਿੰਦਾ ਤੁਸੀਂ ਜਿਹੜੇ ਪੰਜਾਬ ਦੇ ਜਿਹੜੇ ਵਰਕਰ ਆ, ਪੰਜਾਬ ਦੇ ਲੀਡਰ ਆ, ਪੰਜਾਬ ਦੇ ਚੇਅਰਮੈਨ ਆ, ਮੰਤਰੀ ਆ, ਤੁਸੀਂ ਉਹਨਾਂ ਨੂੰ ਰੱਬ ਦੇ ਵਾਸਤੇ ਪੰਜਾਬ 'ਚ ਰਹਿਣ ਦਿਓ। ਨਹੀਂ ਤਾਂ ਤੁਸੀਂ ਕਹਿੰਦੇ ਹੁੰਦੇ ਆ ਨਾ, ਅੱਗਾ ਦੌੜ ਤੇ ਪਿੱਛਾ ਚੌੜ, ਤੁਹਾਡਾ ਭੱਠਾ ਗੁੱਲ ਬਾਕੀ ਸਾਰੇ ਦੇਸ਼ 'ਚ ਹੋਇਆ ਹੋਇਆ। ਤੁਸੀਂ ਇੱਥੋਂ ਦਿੱਲੀ ਵੀ ਗਵਾ ਲੈਣੀ ਆ ਤੇ ਪੰਜਾਬ ਵੀ ਗਵਾ ਲੈਣਾ ਆ। ਠੀਕ ਆ? ਬਾਅਦ 'ਚ ਛੌਂਛਣੇ ਵਜਾਈ ਜਾਇਓ ਤਾਂ ਕੀਰਤਨ ਕਰੀ ਜਾਇਓ ਸੰਦੀਪ ਪਾਠਕ ਦਾ ਬਹਿ ਕੇ ਤੇ ਬਾਕੀਆਂ ਦਾ। ਯਾਰ ਤੁਸੀਂ, ਮੈਂ ਤਾਂ ਮਾਨ ਸਾਹਿਬ ਤੋਂ ਹੈਰਾਨ ਆ ਵੀ ਐਡੀ ਕਿਹੜੀਆਂ ਮਜਬੂਰੀਆਂ ਤੁਹਾਡੀਆਂ, ਤੁਸੀਂ ਜਿਹੜੇ ਬਿਲਕੁਲ ਹੀ ਸਾਰੇ ਜਾਣੇ ਦਿੱਲੀ ਦਿੱਲੀ ਦੇ ਗੁਣ ਗਾਈ ਜਾਂਦੇ ਆ, ਜੋ ਉਹ ਕਹਿੰਦੇ ਤੁਸੀਂ ਉਹੀ ਕਰੀ ਜਾਂਦੇ ਆ।
ਕੀ ਇੱਥੇ ਦਿੱਲੀ ਕਰਕੇ ਪੰਜਾਬ ਜਿੱਤੇ ਆ? ਕਿ ਦਿੱਲੀ ਕਰਕੇ ਬਾਕੀ ਨਹੀਂ ਜਿੱਤ ਗਏ ਤੁਸੀਂ, ਹਰਿਆਣਾ ਨਹੀਂ ਜਿੱਤ ਗਏ? ਤੇ ਹੁਣ ਪੰਜਾਬ 'ਚ ਕੀ ਬਣਿਆ? 13-0 ਹੋ ਗਈ, 13-0। ਮਰੀ ਹੋਈ ਕਾਂਗਰਸ, ਜਿਹੜੀ ਫੁੱਟ ਪਈ ਹੋਈ ਕਾਂਗਰਸ ਸੀ, ਜਿਹੜੀ ਬਿਲਕੁਲ ਡੈੱਡ ਮੋਡ ਤੇ ਪਈ ਸੀ ਕਾਂਗਰਸ, ਤੁਸੀਂ ਉਸ ਕਾਂਗਰਸ ਨੂੰ ਜਿਉਂਦੇ ਕਰ ਦਿੱਤਾ ਸਿਰਫ ਆਪਣੀਆਂ ਮਾੜੀਆਂ ਨੀਤੀਆਂ ਦੇ ਨਾਲ, ਵਲੰਟੀਅਰਾਂ ਨੂੰ ਇਗਨੋਰ ਕਰਨ ਦੇ ਨਾਲ, ਵਰਕਰਾਂ ਨੂੰ ਇਗਨੋਰ ਕਰਨ ਦੇ ਨਾਲ, ਦਲ ਬਦਲੂਆਂ ਨੂੰ ਸ਼ਾਮਲ ਕਰਨ ਦੇ ਨਾਲ ਤੇ ਉਹਨਾਂ ਨੂੰ ਅਹੁਦੇ ਟਿਕਟਾਂ ਦੇਣ ਦੇ ਨਾਲ ਤੁਸੀਂ ਕਾਂਗਰਸ ਤਕੜੀ ਕਰਤੀ ਹੈ। ਇਸ ਵੇਲੇ ਕਾਂਗਰਸ ਕਿੱਥੇ ਬੈਠੀ ਹੈ? ਅਸੀਂ ਕਿੱਥੇ ਬੈਠੇ ਆ? BJP ਕਿੱਥੇ ਬੈਠੀ ਆ? BJP ਕਿੰਨੀ ਅਪ ਹੋ ਗਈ ਪੰਜਾਬ 'ਚ, ਠੀਕ ਹੈ ਨਾ? ਸਾਡੇ ਤੋਂ ਜੇ ਅਸੀਂ ਕੈਲਕੂਲੇਸ਼ਨ ਕਰਕੇ ਦੇਖੀਏ ਤਾਂ BJP ਸਾਡੇ ਬਰਾਬਰ ਬੈਠੀ ਆ ਮੌਜੂਦਾ ਸਰਕਾਰ ਦੇ, ਠੀਕ ਆ? ਤੁਸੀਂ ਪਤਾ ਨਹੀਂ ਕਿੱਥੇ ਭੁੱਲੇ ਫਿਰਦੇ ਆ ਕਿ ਅਸੀਂ ਪਤਾ ਨਹੀਂ ਕਿਹੜਾ ਇਨਕਲਾਬ ਲਿਆਂਦਾ ਬਿੱਲ ਮਾਫ ਕਰਕੇ। ਸੋ ਬਾਕੀ ਜਿਹੜੇ ਮੁੱਦੇ ਆ, ਉਹ ਬੇਅਦਬੀ ਦਾ ਮੁੱਦਾ, ਨਸ਼ੇ ਦਾ ਮੁੱਦਾ ਹੈ, ਰੇਤਾ ਬਜਰੀ ਕਿੱਥੇ ਆ, ਹੈਂ, ਹੋਰ ਇੰਨਾ ਇੰਨਾ ਕੁਝ ਕਰਪਸ਼ਨ ਉੱਤੇ ਚੱਲ ਰਹੀ ਆ, ਸਾਰਾ ਕੁਝ ਚੱਲ ਰਿਹਾ ਆ, ਠੀਕ ਆ? ਸੋ ਜਿਹੜਾ ਕੋਈ ਬੋਲਦਾ ਆ, ਪੁਰਾਣੀਆਂ ਸਰਕਾਰਾਂ ਵਾਂਗੂ ਉੱਤੇ ਪਰਚੇ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਕੋਈ ਫਰੀਡਮ ਆ ਕੋਈ ਇਹ? ਜੇ ਅਸੀਂ ਬੋਲਦੇ ਹਾਂ, ਜੇ ਸੱਚ ਬੋਲਦੇ ਹਾਂ ਜਾਂ ਅਸੀਂ ਕੋਈ ਵੀ ਗੱਲ ਕਰਦੇ ਹਾਂ, ਤਾਂ ਇਹਦਾ ਮਤਲਬ ਕੀ ਆ ਫਿਰ ਅਸੀਂ ਤੁਹਾਡੇ ਦੁਸ਼ਮਣ ਆ? ਤੁਸੀਂ ਬੰਦਿਆਂ ਵਾਲੇ ਕੰਮ ਕਰੋ, ਅਸੀਂ ਕਿੱਦਾਂ ਤੁਹਾਨੂੰ ਮਾੜਾ ਬੋਲ ਜਾਵਾਂਗੇ? ਸੋ ਹੁਣ ਤੁਸੀਂ ਇਹ ਤੋਂ ਸਬਕ ਸਿੱਖ ਲਓ। ਆ ਜਿਹੜੇ ਸੰਦੀਪ ਪਾਠਕ ਦੇ ਭਗਤ ਵਾ ਨਾ, ਖਾਸ ਕਰ ਅਹੁਦੇਦਾਰ ਜਿੰਨੇ ਵੀ ਆ, ਉਹਨੂੰ ਮੱਥਾ ਚੰਡੀਗੜ੍ਹ ਟੇਕਦੇ ਆ ਜਾ ਕੇ, ਉਹਨੂੰ ਪਿੰਡਾਂ 'ਚ ਲੈ ਕੇ ਆਓ, ਉਹਨੂੰ ਪਿੰਡਾਂ ਦਾ ਮਾਹੌਲ ਦਿਖਾਓ। ਚੰਡੀਗੜ੍ਹ ਜਾ ਕੇ ਤਾਂ ਸਾਰੇ ਜੈ ਜੈਕਾਰ ਕਰ ਜਾਂਦੇ ਆ, ਬੰਦ ਕਮਰੇ ਦੇ ਵਿੱਚ ਬਹਿ ਕੇ, ਬੰਦ ਹਾਲ ਦੇ ਵਿੱਚ ਬਹਿ ਕੇ ਕਿ बहुत बढ़िया चल रहा है, हम जीत रहे हैं, हम हरियाणा जीत रहे हैं, हम हिमाचल जीत रहे हैं, ਚੌਂਚਣਾ जीत रहे हैं। ਆ ਸਾਰਾ ਕੁਝ ਸਾਹਮਣੇ ਆ ਗਿਆ ਤੁਹਾਡੇ, जीत रहे हैं ਹਰਿਆਣਾ। ਅਗਲਿਆਂ ਨੇ ਤੁਹਾਡੀ ਉਹ ਖੁੰਬ ਨੱਪੀ ਜਿਹੜਾ ਮੁੜ ਕੇ ਤੁਸੀਂ ਹੱਥ ਲਾ ਲਾ ਦੇਖੋਗੇ ਮੁੜ ਕੇ 5 ਸਾਲ। ਤੁਸੀਂ ਯਾਰ ਉੱਥੇ ਦੀਆਂ ਟੀਮਾਂ ਹਰਿਆਣੇ ਬਣਾਓ, ਉਹਨਾਂ ਨੂੰ ਤੁਸੀਂ ਡਿਊਟੀਆਂ ਉਹਨਾਂ ਦੀਆਂ ਲਾਓ ਕਿ ਯਾਰ ਤੁਸੀਂ ਆਪਣੇ ਬੇਸ ਤੇ ਕਰੋ ਸਾਰਾ ਕੁਝ। ਤੁਸੀਂ ਆਪਣੀਆਂ ਲੋਕਲ ਟੀਮਾਂ ਤਿਆਰ ਕਰੋ, local booth incharge, block incharge, circle incharge, local ਸਾਰਾ ਸਿਸਟਮ ਤਿਆਰ ਕਰੋ ਆਪਣਾ। ਤੁਹਾਨੂੰ ਕੀ ਲੋੜ ਪਈ ਉਹ ਇੱਥੋਂ ਫਾਹਾ ਲੈਣ ਦੀ? ਇੱਥੋਂ ਤੁਸੀਂ ਆਪਣਾ ਕੰਮ ਛੱਡ ਕੇ ਤੁਸੀਂ ਦੂਜੇ ਦਾ ਕੰਮ ਕਰਨ ਜਾਂਦੇ ਆ, ਤੇ ਮਗਰ ਜਿਹੜੀ ਤੁਹਾਡੀ ਜਾਨ ਨੂੰ ਰੋਂਦੇ ਆ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੇ ਕੰਮ ਕਿਹਨੇ ਕਰਨੇ ਆ? ਹਰਿਆਣੇ ਵਾਲਿਆਂ ਨੇ, ਠੀਕ ਹੈ ਨਾ?
ਸੋ ਇਸ ਕਰਕੇ ਇਹ ਜਿਹੜਾ ਕੰਮ ਚੱਲ ਰਿਹਾ ਆ, ਪੰਜਾਬ ਦਾ ਪੈਸਾ ਜਿਹੜਾ ਬਾਹਰਲੀਆਂ ਸਟੇਟਾਂ 'ਚ ਇਨਵੈਸਟ ਕੀਤਾ ਜਾ ਰਿਹਾ ਆ, ਇਹ ਕੰਮ ਬੰਦ ਹੋਣਾ ਚਾਹੀਦਾ ਆ। ਪੰਜਾਬ ਅੱਗੇ ਕਰਜ਼ੇ ਨਾਲ ਡੁੱਬਿਆ ਪਿਆ, 70-80 ਹਜ਼ਾਰ ਕਰੋੜ ਸਾਡੇ ਬੰਦਿਆਂ ਨੇ ਚੱਕ ਲਿਆ ਆ। ਕਦੋਂ ਇਹ ਕਰਜ਼ੇ ਲੱਥਣੇ ਆ? ਕਦੋਂ ਪੰਜਾਬ ਖੁਸ਼ਹਾਲ ਹੋਣਾ? ਬਿਆਨਾਂ ਦੇ ਵਿੱਚ ਸਟੇਜਾਂ ਤੇ ਤੁਸੀਂ ਭੰਗੜੇ ਪਵਾ ਦਿੰਦੇ ਆ, ਮੈਂ ਤਾਂ ਜੀ ਭੰਗੜੇ ਪੈਂਦਾ ਪੰਜਾਬ ਦੇਖਣਾ ਚਾਹੁੰਦਾ, ਮੈਂ ਤਾਂ ਜੀ ਐਦਾਂ ਦੇਖਣਾ ਚਾਹੁੰਦਾ। ਕਿਹੜੇ ਸਟੂਡੈਂਟ ਬਾਹਰ ਜਾਣੋਂ ਬੰਦ ਹੋ ਗਏ ਆ? ਦੜਾ ਦੜ ਦੁਨੀਆ ਜਾ ਰਹੀ ਹੈ ਬਾਹਰ ਨੂੰ। ਜਿਹੜੇ ਵਿਚਾਰੇ ਦਾ ਲੀਗਲ ਵੇ ਨਾਲ ਨਹੀਂ ਬਣਦਾ, ਉਹ ਇਲੀਗਲ ਵੇ ਦੇ ਨਾਲ ਜਾ ਰਿਹਾ। ਕਿਹੜੀਆਂ ਓਪਰਚੁਨਿਟੀਆਂ ਆ ਪੰਜਾਬ ਦੇ ਵਿੱਚ? ਠੀਕ ਹੈ ਨਾ? ਸੋ ਅਹੁਦੇਦਾਰਾਂ ਦਾ ਤਾਂ ਚਲੋ ਮੈਂ ਮੰਨਦਾ ਕਿ ਉਹਨਾਂ ਦੀਆਂ ਮਜਬੂਰੀਆਂ ਆ, ਉਹ ਨਹੀਂ ਬੋਲ ਸਕਦੇ, ਠੀਕ ਹੈ ਨਾ? ਅਹੁਦਾ ਵੀ ਇੱਕ ਐਦਾਂ ਦੀ ਚੀਜ਼ ਆ, ਮੈਂ ਦੇਖਿਆ ਇਹ ਬੰਦੇ ਨੂੰ ਬਿਲਕੁਲ ਖਤਮ ਕਰ ਦਿੰਦਾ ਬੰਦੇ ਨੂੰ, ਚਾਹੇ ਕੋਈ ਮਤਲਬ ਕੋਈ ਵੀ ਆ ਯਾਰ, ਠੀਕ ਆ। ਮੈਂ ਤਾਂ ਰੱਬ ਅੱਗੇ ਹੱਥ ਜੋੜਦਾ ਕਿ ਮੈਨੂੰ ਕਦੀ ਵੀ ਨਾ ਕੋਈ ਅਹੁਦਾ ਮਿਲੇ ਬਸ। ਮੈਂ ਤਾਂ ਇੱਥੇ ਲਾਈਵ ਦੇ ਉੱਤੇ ਕਹਿਣਾ, ਐਦਾਂ ਦੇ ਅਹੁਦਿਆਂ ਨੂੰ ਸਾਲਾ ਫੂਕਣਾ। ਜੇ ਤੁਸੀਂ ਇੱਕੋ ਸੱਚੇ ਨਹੀਂ ਬੋਲ ਸਕਦੇ, ਜੇ ਤੁਸੀਂ ਸਹੀ ਨੂੰ ਸਹੀ ਨਹੀਂ ਕਹਿ ਸਕਦੇ, ਗਲਤ ਨੂੰ ਗਲਤ ਨਹੀਂ ਕਹਿ ਸਕਦੇ, ਹਰ ਵੇਲੇ ਤੁਸੀਂ ਉੱਦਾਂ ਹੀ ਛੌਂਛਣੇ ਵਜਾਈ ਜਾਂਦੇ ਆ ਕਿ ਬਹੁਤ ਵਧੀਆ ਹੋ ਰਿਹਾ ਸਾਰਾ ਕੁਝ, ਤਾਂ ਕੀ ਆਹ ਰਿਜ਼ਲਟ ਨਿਕਲ ਕੇ ਆ ਰਿਹਾ ਸਾਹਮਣੇ? ਠੀਕ ਹੈ ਨਾ? ਇਹ ਸਾਰੇ ਨਤੀਜੇ ਜਿਹੜੇ ਆ, ਇਹ ਤੁਸੀਂ ਜਿਹੜਾ ਪੁਰਾਣੇ ਵਰਕਰਾਂ ਨੂੰ ਖੂੰਜੇ ਲਾ ਕੇ ਨਵਿਆਂ ਦਲ ਬਦਲੂਆਂ ਨੂੰ ਜਿਹੜੀਆਂ ਤੁਸੀਂ ਜ਼ਿੰਮੇਵਾਰੀਆਂ ਦਿੱਤੀਆਂ, ਉਹਨਾਂ ਨੂੰ ਅਹੁਦੇ ਦਿੱਤੇ, ਉਹਨਾਂ ਨੂੰ ਤੁਸੀਂ ਮੋਢਿਆਂ ਤੇ ਬਿਠਾਇਆ ਤੇ ਪੁਰਾਣਿਆਂ ਨੇ, ਜਿਨ੍ਹਾਂ ਨੇ ਤੁਹਾਡਾ ਮਾੜੇ ਸਮਿਆਂ 'ਚ ਤੁਹਾਡਾ ਸਾਥ ਦਿੱਤਾ, ਤੁਹਾਡੇ ਮੋਢਿਆਂ ਨਾਲ ਮੋਢੇ ਲਾ ਕੇ ਜਿਹੜੇ ਖੜ੍ਹੇ ਆ, ਤੁਸੀਂ ਉਹਨਾਂ ਨੂੰ ਘਰਾਂ 'ਚ ਬਿਠਾਇਆ। ਇਹ ਸਾਰਾ ਬੇੜਾ ਗਰਕ ਉਹਨਾਂ ਦੀਆਂ ਬਦਦੁਆਵਾਂ ਕਰਕੇ ਹੋ ਰਿਹਾ ਅੱਜ ਪਾਰਟੀ ਦਾ। ਤੁਸੀਂ ਕੱਲ੍ਹ ਨੂੰ ਦੇਖਿਓ ਇੱਥੇ ਬਣਨਾ ਕੀ ਹੈ ਤੁਸੀਂ 2027 ਦੇ ਵਿੱਚ। ਕਾਂਗਰਸ 99% ਆਈ ਖੜ੍ਹੀ ਆ। ਤੁਸੀਂ ਇਸ ਗੱਲ ਨੂੰ ਐਕਸੈਪਟ ਕਰੋ ਨਾ ਕਰੋ, ਮੈਂ ਸ਼ਰੇਆਮ ਇਹ ਗੱਲ ਕਹਿਣਾ, ਜੋ ਹਾਲਾਤ ਚੱਲ ਰਹੇ ਆ ਪੰਜਾਬ ਦੇ ਵਿੱਚ, ਜੋ ਤੁਸੀਂ ਕਾਂਗਰਸ ਨੂੰ ਇੱਕ ਵਾਰ ਫੇਰ ਮੁੜ ਤੋਂ ਜੀਵਤ ਕਰ ਦਿੱਤਾ, ਮਰੀ ਹੋਈ ਕਾਂਗਰਸ ਨੂੰ। ਕੋਈ ਮਰਿਆ ਹੋਇਆ ਤਾਂ ਜਿੰਦਾ ਹੁੰਦਾ ਹੁੰਦਾ ਜਦੋਂ ਤੁਸੀਂ ਆਪਣੀਆਂ ਹਰਕਤਾਂ ਇਹੋ ਜਿਹੀਆਂ ਕਰਦੇ ਹੋ ਕਿ ਲੋਕ ਜੋ ਤੁਹਾਨੂੰ ਦੇਖਣਾ ਚਾਹੁੰਦੇ ਸੀ, ਉਹ ਦੁਬਾਰਾ ਮੁੜ ਕੇ ਉਹਨਾਂ ਨੂੰ ਦੇਖਣ ਲੱਗ ਪੈਣ ਕਿ ਨਹੀਂ ਯਾਰ, ਇਹਨਾਂ ਨਾਲ ਤਾਂ ਉਹੀ ਚੰਗੇ ਸੀ। ਠੀਕ ਹੈ ਨਾ? ਸੋ ਇਹ ਚੀਜ਼ਾਂ ਅੱਜ ਲੋਕ ਫੀਲ ਕਰਨ ਲੱਗ ਪਏ ਆ ਪੰਜਾਬ ਦੇ ਕਿ ਯਾਰ, ਇਹਨਾਂ ਨਾਲ ਤਾਂ ਉਹੀ ਚੰਗੇ ਸੀ। ਹੁਣ ਜਿੰਨੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਵਿਚਾਰੇ ਬੋਲਦੇ ਆ, ਆਹ ਜਗਦੀਪ ਰੰਧਾਵਾ, ਇਹਨੂੰ ਚਲੋ ਕੋਈ ਮਜ਼ਾਕ 'ਚ ਲੈਂਦਾ, ਕੋਈ ਸੀਰੀਅਸ ਲੈਂਦਾ, ਕੋਈ ਜਿੱਦਾਂ ਮਰਜ਼ੀ ਲੈਂਦਾ। ਇਹੋ ਜਿਹੇ ਹੋਰ ਬਹੁਤ ਸਾਰੇ ਮੁੰਡੇ ਜਿਹੜੇ ਵਧੀਆ ਬੋਲਦੇ ਆ, ਠੀਕ ਆ। ਤੁਸੀਂ ਇਹਨਾਂ ਦੀ ਬੋਲਤੀ ਨੂੰ ਬੰਦ ਕਰਨ ਲਈ ਉਹਨਾਂ ਦੇ ਪੇਜਾਂ ਦੀਆਂ ਰਿਪੋਰਟਾਂ ਕਰਦੇ ਆ, ਤੁਸੀਂ ਹੋਰ ਪਤਾ ਨਹੀਂ ਕਿਹੜੇ ਤੁਸੀਂ ਖੇਖਣ ਮੇਖਣ ਕਰਦੇ ਆ। ਯਾਰ, ਜੇ ਕੋਈ ਬੋਲਦਾ, ਬੋਲਣ ਦਿਓ। ਜੇ ਕੋਈ ਤੁਹਾਡੇ ਬਾਰੇ ਸੱਚ ਬੋਲਦਾ ਆ ਜਾਂ ਲਿਖਦਾ ਆ, ਉਹਨੂੰ ਲਿਖਣ ਦਿਓ। ਤੁਸੀਂ ਤਾਂ ਸਿਖਾਇਆ ਸਾਨੂੰ ਸੱਚ ਬੋਲਣਾ।
ਕੇਜਰੀਵਾਲ ਨੇ, ਭਗਵੰਤ ਮਾਨ ਨੇ ਸਾਨੂੰ ਸੱਚ ਬੋਲਣਾ ਸਿਖਾਇਆ। ਹੁਣ ਦੱਸੋ ਅਸੀਂ ਕਿੱਦਾਂ ਅਸੀਂ ਝੂਠ ਬੋਲੀਏ? ਅਸੀਂ ਕਿੱਦਾਂ ਤੁਹਾਡੀ ਝੂਠੀਆਂ ਤਾਰੀਫਾਂ ਕਰੀਏ? ਤੁਸੀਂ ਪੰਜਾਬ ਦੇ ਵਿੱਚ ਤੁਸੀਂ ਜੋ ਕਰ ਰਹੇ ਆ, ਤੁਸੀਂ ਪੰਜਾਬ 'ਚ ਕਰੋ। ਹਰਿਆਣੇ ਵਾਲੇ ਹਰਿਆਣੇ ਆਪਣਾ ਕਰਨ, ਗੁਜਰਾਤ ਵਾਲੇ ਗੁਜਰਾਤ ਕਰਨ। ਸਾਰੇ ਦੇਸ਼ ਦਾ ਠੇਕਾ ਪੰਜਾਬ ਨੇ ਲਿਆ ਆ? ਜਾਂ ਤਾਂ ਚੇਅਰਮੈਨਾਂ ਦੀ ਤਨਖਾਹ ਲੱਖ ਲੱਖ ਰੁਪਇਆ ਕਰ ਦਿਓ, ਜਿਹੜੇ ਆ ਵਿਚਾਰੇ ਜ਼ਿਲ੍ਹਿਆਂ ਦੇ ਲਾਏ ਹੋ ਆ। ਕੱਲ੍ਹ ਉਹਨਾਂ ਦੀ ਜਾਨ ਕੱਢਣੀ ਲਈਓ ਤੁਸੀਂ। ਫੇਰ ਤੁਸੀਂ ਕਹਿੰਦੇ ਕਰਪਸ਼ਨ ਨਾ ਕਰੋ। ਉਹਨਾਂ ਦੀ 18-20 ਹਜ਼ਾਰ ਤਨਖਾਹ ਆ, ਤੁਸੀਂ 50,000 ਦਾ ਕੰਮ ਕਰਾਉਂਦੇ ਉੱਥੋਂ। ਉਹ ਕਿੱਥੇ ਜਾਣ ਉਹ ਵਿਚਾਰੇ ਉਹ? ਹੁਣ ਸਾਰੇ ਘਰਾਂ ਦੇ ਜਿਹੜੇ ਮੁੰਡੇ ਲੱਗੇ ਹੋ ਆ, ਉਹ ਸਾਰੇ ਕੋਈ ਤਗੜੇ ਘਰਾਂ ਦੇ ਤੇ ਨਹੀਂ ਹੈਗੇ। ਜਿਹੜੇ ਵਿਚਾਰੇ ਠੀਕ ਠਾਕ ਘਰਾਂ ਦੇ ਚੇਅਰਮੈਨ ਲੱਗੇ ਹੋਏ ਆ ਮੁੰਡੇ ਜਾਂ ਹੋਰ ਮਾੜੇ ਮੋਟੇ ਅਹੁਦੇਦਾਰ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਦਬਕੇ ਮਾਰ ਮਾਰ ਉਹਨਾਂ ਦੀਆਂ ਡਿਊਟੀਆਂ ਲਾ ਦਿੰਦੇ ਆ ਵੀ ਚੱਲੋ ਹਰਿਆਣੇ, ਚੱਲੋ ਗੁਜਰਾਤ, ਚੱਲੋ ਫਲਾਨੀ ਜਗ੍ਹਾ, ਕੱਲ੍ਹ ਨੂੰ ਕਿਤੇ ਹੋਰ ਇਲੈਕਸ਼ਨ ਆਊਗਾ, ਹੈਂ, ਉੱਥੇ ਤੁਸੀਂ ਤੋਰ ਦੋਗੇ ਵੀ ਚਲੋ ਵੀ ਪੰਜਾਬ ਨੇ ਸਾਰੀ ਦੁਨੀਆ ਦਾ ਠੇਕਾ ਲਿਆ ਆ, ਜਾ ਕੇ ਇਨਕਲਾਬ ਲਿਆਓ ਸਾਰੀ ਦੁਨੀਆ 'ਚ। ਠੀਕ ਹੈ ਨਾ? ਸੋ ਪੰਜਾਬ ਜਿਹੜਾ ਆ, ਪੰਜਾਬ ਨੂੰ ਤੁਸੀਂ ਇਹੋ ਜਿਹਾ ਠੀਕ ਕਰੋ, ਵਧੀਆ ਕਰੋ, ਇੱਕ ਮਾਡਲ ਬਣਾਓ ਜਿਹਨੂੰ ਦੇਖ ਕੇ ਤੁਹਾਨੂੰ ਜਾਣ ਦੀ ਲੋੜ ਨਾ ਪਵੇ। ਹੁਣ KFC ਜਿਹੜਾ ਆ, KFC ਤਾਂ ਇੱਕ ਬ੍ਰਾਂਡ ਆ, ਇੱਕ ਸਟੈਂਡਰਡ ਆ, ਠੀਕ ਆ। ਹੋਰ ਚੀਜ਼ਾਂ ਜਿਹੜੇ ਬ੍ਰਾਂਡ ਬਣ ਗਏ ਵਾ, ਜਿਨ੍ਹਾਂ ਦੇ ਸਟੈਂਡਰਡ ਬਣ ਗਏ ਵਾ, ਜਿਨ੍ਹਾਂ ਨੇ ਆਪਣੇ ਸਟੈਂਡਰਡ ਮੇਨਟੇਨ ਕਰ ਲਏ ਵਾ, ਉਹਨਾਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਸਾਡੀ ਕੁਆਲਿਟੀ ਕੀ ਆ। ਫਿਰ ਤੁਹਾਨੂੰ ਕਾਹਲੇ ਖੱਪ ਰੌਲਾ ਕਰਨ ਦੀ ਲੋੜ ਪੈਂਦੀ ਆ ਥਾਂ ਥਾਂ ਜਾ ਕੇ? ਤੁਸੀਂ ਉੱਥੇ ਦੇ ਮੀਡੀਆ ਦੇ ਵਿੱਚ ਤੁਸੀਂ ਕਰੋੜਾਂ ਰੁਪਇਆ ਫੂਕਦੇ ਆ, ਇਸ਼ਤਿਹਾਰਬਾਜ਼ੀ ਕਰਦੇ ਆ, ਹੋਰ ਤੁਸੀਂ ਇੰਨਾ ਕੁਛ ਕਰਦੇ ਆ। ਤੁਹਾਨੂੰ ਕੀ ਲੋੜ ਆ ਯਾਰ ਉੱਥੇ ਜਾ ਕੇ ਕਰੋੜਾਂ ਰੁਪਇਆ ਖਰਚਣ ਦੀ? ਤੁਹਾਨੂੰ ਆਪ ਕਵਰ ਕਰਨ ਲੋਕ ਕਿ ਲੈ ਵੇ ਫਲਾਨੀ ਸਟੇਟ ਆ, ਉੱਥੇ ਦਾ ਮੁੱਖ ਮੰਤਰੀ ਆਹ ਕਰ ਰਿਹਾ, ਉੱਥੇ ਦੇ MLA ਆਹ ਕਰ ਰਹੇ ਆ, ਉੱਥੇ ਦੇ ਮੰਤਰੀ ਨੇ ਆਹ ਕਰਤਾ। ਠੀਕ ਹੈ ਨਾ? ਤੁਹਾਨੂੰ ਖੁਦ ਕਵਰ ਕਰਨ ਸਾਰੇ ਮੀਡੀਆ ਵਾਲੇ। ਤੁਹਾਨੂੰ ਕੀ ਲੋੜ ਪਈ ਓ ਆ ਤੁਸੀਂ ਆਪਣਾ ਮਾਰ ਕਿਤੇ ਉੱਥੇ ਫਲੈਕਸਾਂ ਲਾ, ਫਲਾਨਾ ਕਰ, ਮੀਡੀਆ ਦੇ ਵਿੱਚ ਦੇ, ਅਖਬਾਰਾਂ 'ਚ ਦੇ, print media, social media, electronic media, ਯੇ ਮੀਡੀਆ, ਵੋ ਮੀਡੀਆ। ਫਿਰ ਮੀਡੀਆ ਦੇ ਵਿੱਚ ਇੰਨਾ ਖੱਪ ਰੌਲਾ ਕਰਨਾ, ਫਿਰ ਕੀ ਪੱਲੇ ਪਿਆ ਤੁਹਾਡੇ ਹਰਿਆਣੇ 'ਚ? ਪਿਆ ਕੁਛ ਪੱਲੇ? ਮਜ਼ਾਕ ਦੇ ਪਾਤਰ ਬਣੇ ਆ ਤੁਸੀਂ। ਜਿਹੜੇ ਵਿਚਾਰੇ ਇੱਥੇ ਬੰਦੇ, ਜਿਹੜੇ ਅਹੁਦੇਦਾਰ, ਚੇਅਰਮੈਨ, ਹੋਰ ਮੰਤਰੀ, MLA, ਜਿਹੜੇ ਉੱਥੇ ਗਲੀਆਂ ਗਲੀਆਂ 'ਚ ਤੁਸੀਂ ਕੁੱਤਿਆਂ ਵਾਂਗੂ ਘੁਮਾਏ, ਉਹਨਾਂ ਦੇ ਵੀ ਸਿਰ ਸੁਆਹ ਪਈ ਆ। ਨਾ ਇਹ ਜਾਂਦੇ ਆਪਣਾ ਘਰ ਛੱਡ ਕੇ, ਆਪਣੇ ਘਰ ਕੰਮ ਕਰਦੇ, ਇਹਨਾਂ ਦੇ ਇੱਥੇ ਨਾਲ ਚਾਰ ਬੰਦੇ ਹੋਰ ਜੋੜਦੇ। ਉਹ ਉੱਥੇ ਜੋ ਕਰਦੇ ਕਰਨ ਦਿਓ ਉਹਨਾਂ ਨੂੰ ਹਰਿਆਣੇ ਵਾਲਿਆਂ ਨੂੰ, ਜੋ ਗੁਜਰਾਤ ਵਾਲੇ ਕਰਦੇ ਉਹਨਾਂ ਨੂੰ ਗੁਜਰਾਤ 'ਚ ਕਰਨ ਦਿਓ। ਕੇਜਰੀਵਾਲ ਜਾਵੇ, ਨੈਸ਼ਨਲ ਕਨਵੀਨਰ, ਸਾਰਾ ਚੋਣਾਂ ਕਾਹਲੇ ਤੁਰ ਪੈਂਦਾ ਉੱਥੇ ਨੂੰ ਮੂੰਹ ਚੱਕ ਕੇ, ਜਿੱਥੇ ਇਲੈਕਸ਼ਨ ਹੁੰਦੀ ਹੈ।
ਤੁਸੀਂ ਅੱਗਾ ਸਵਾਰਦਿਆਂ ਸਵਾਰਦਿਆਂ ਨੇ ਆਪਣਾ ਪਿੱਛਾ ਵੀ ਜਿਹੜਾ ਗਵਾ ਲੈਣਾ ਆ। ਹੁਣ ਹਰਿਆਣੇ ਦਾ ਅਸਰ ਦਿੱਲੀ ਤੇ ਕਿੰਨਾ ਪੈਣਾ ਇਲੈਕਸ਼ਨ ਤੇ, ਮੂਹਰੇ ਪੰਜਾਬ ਤੇ ਕਿੰਨਾ ਅਸਰ ਪੈਣਾ ਇਹਦਾ? ਸੰਦੀਪ ਪਾਠਕ, ਸੰਦੀਪ ਪਾਠਕ, ਸੰਦੀਪ ਪਾਠਕ, ਮੈਂ ਕਹਿੰਦਾ ਪਤਾ ਨਹੀਂ ਕਿਹੜਾ ਰੱਬ ਆ ਗਿਆ ਥੱਲੇ ਸੰਦੀਪ ਪਾਠਕ। ਹੁਣ ਨਹੀਂ ਚੱਲਿਆ ਇਹਦਾ ਚਾਣਕੇ ਦਾ ਵੱਡੇ ਦਾ ਜਾਦੂ ਹਰਿਆਣੇ 'ਚ। ਹਰਿਆਣੇ 'ਚ ਵੀ ਜਾਂ ਤਾਂ ਫਿਰ ਦੱਸਦਾ ਨਾ ਵੀ ਮੇਰੀ ਇਹ मैंने ऐसे पंजाब जीता है, मैं हरियाणा जीतूंगा। ਜਾਂ ਤਾਂ ਫਿਰ ਆਪਣੀ ਸਟ੍ਰੈਟਜੀ ਉੱਥੇ ਵੀ ਕਰਦਾ ਫਿਰ, ਤਾਂ ਅਸੀਂ ਵੀ ਐਦਾਂ ਤਾੜੀਆਂ ਮਾਰਦੇ ਲਾਈਵ ਦੇ ਉੱਤੇ ਬਹਿ ਕੇ ਵੀ ਲੈ ਵੀ ਵਾਕਈ ਸੰਦੀਪ ਪਾਠਕ ਚੀਜ਼ ਆ ਕੋਈ। ਯਾਰ, ਇਹ ਤਾਂ ਉਹ ਗੱਲ ਆ ਵੀ ਤੁਰੇ ਜਾਂਦੇ ਦੇ ਪੈਰ ਥੱਲੇ ਬਟੇਰਾ ਆ ਗਿਆ, ਉਹ ਆਪਣੇ ਆਪ ਨੂੰ ਸ਼ਿਕਾਰੀ ਲੱਗ ਪਿਆ ਸਮਝਣ ਵੀ ਮੈਂ ਬਹੁਤ ਤਕੜਾ ਸ਼ਿਕਾਰੀ ਹਾਂ, ਮੈਂ ਬਟੇਰਾ ਮਾਰ ਲਿਆ। ਸੋ ਪੰਜਾਬੀਆਂ ਦਾ ਮੂਡ ਸੀ, ਪੰਜਾਬੀਆਂ ਦੀ ਅਣਖ ਦਾ ਸਵਾਲ ਸੀ, ਇੱਜ਼ਤ ਦਾ ਸਵਾਲ ਸੀ। ਪੰਜਾਬੀ ਅੱਕੇ ਪਏ ਸੀ ਅਕਾਲੀਆਂ ਕਾਂਗਰਸੀਆਂ ਤੋਂ, ਤਾਂ ਉਹਨਾਂ ਨੇ ਜਿਤਾਇਆ ਆਮ ਆਦਮੀ ਪਾਰਟੀ ਨੂੰ। ਇਹਦੇ 'ਚ ਕਿਸੇ ਦਾ ਕੋਈ ਰੋਲ ਨਹੀਂ ਹੈਗਾ, ਮੈਂ ਮੰਨਦਾ। ਆਹ ਜਿੰਨੇ MLA ਜਿੱਤੇ, ਇਹਨਾਂ ਦਾ ਕੀ ਵਜੂਦ ਸੀਗਾ? ਕੌਣ ਜਾਣਦਾ ਸੀ ਇਹਨਾਂ ਨੂੰ? ਆਹ ਮੰਤਰੀਆਂ ਨੂੰ ਕੌਣ ਜਾਣਦਾ ਸੀਗਾ? ਇਹ ਸਿਰਫ ਇੱਕ ਕਹਿੰਦੇ ਹੁੰਦੇ ਆ ਨਾ, ਤੀਜੀ ਧਿਰ ਪੰਜਾਬ ਨੇ ਦੇਖਿਆ ਵੀ ਕੋਈ ਗੱਲ ਨਹੀਂ ਯਾਰ, ਇਹ ਜਿੱਦਾਂ ਦੇ ਹੋ ਗਏ ਠੀਕ ਆ, ਅਸੀਂ ਇਹਨਾਂ ਨੂੰ ਇੱਕ ਮੌਕਾ ਦੇਣਾ। ਤੁਹਾਨੂੰ ਇੱਕ ਮੌਕਾ ਦਿੱਤਾ, ਤੁਸੀਂ ਉਹ ਮੌਕਾ ਆਪਣਾ ਦੂਜੀਆਂ ਸਟੇਟਾਂ 'ਚ ਗਵਾ ਰਹੇ ਜਾ ਜਾ ਕੇ। ਤੁਸੀਂ ਆਪਣੇ ਲੋਕਾਂ ਤੋਂ, ਤੁਸੀਂ ਆਪਣੇ ਲੋਕਾਂ ਦੇ ਫੋਨ ਨਹੀਂ ਚੱਕ ਰਹੇ, ਆਪਣੇ ਅਹੁਦੇਦਾਰਾਂ ਦੇ ਤੁਸੀਂ ਫੋਨ ਨਹੀਂ ਚੱਕ ਰਹੇ, ਉਹਨਾਂ ਦੇ ਵਿਚਾਰੇ ਕੰਮ ਨਹੀਂ ਹੋ ਰਹੇ, ਛੋਟੇ ਛੋਟੀਆਂ ਬਦਲੀਆਂ ਨਹੀਂ ਹੋ ਰਹੀਆਂ, ਆਪਣੀਆਂ ਜਿਹੜੀਆਂ ਸਾਲੀਆਂ ਛੁੱਟੀਆਂ ਵੀ ਹੁੰਦੀਆਂ ਆ, ਤੁਹਾਨੂੰ ਮਿਲੀਆਂ ਆ ਸਰਕਾਰੀ ਨੌਕਰਾਂ ਨੂੰ, ਉਹ ਛੁੱਟੀਆਂ ਲੈਣ ਤੱਕ ਲਈ ਤੁਹਾਨੂੰ ਮੰਤਰੀਆਂ ਦੀ ਅਪਰੋਚ ਕਰਨੀ ਪੈਂਦੀ ਹੈ। ਸੋ ਇਹ ਜਿਹੜਾ ਸਿਸਟਮ ਆ, ਇਹ ਬਹੁਤ ਮਾੜਾ ਹੋ ਰਿਹਾ ਆ, ਠੀਕ ਆ। ਇਹਦੇ ਬਾਰੇ ਕੋਈ ਨਾ ਬੋਲਦਾ, ਨਾ ਕਿਸੇ ਆ ਜਿਹੜੇ ਵੀ ਲੋਲੀਪੌਪ ਜਿਨ੍ਹਾਂ ਨੂੰ ਮਿਲੇ ਉਹ ਨਾ ਇਹਨਾਂ ਨੇ ਬੋਲਣਾ, ਠੀਕ ਆ। ਜਿਹੜੇ ਸਾਡੇ ਵਰਗੇ ਚੰਦ ਬੰਦੇ ਬੋਲਣੇ ਵਾਲੇ ਹੈਗੇ ਆ, ਉਹਨਾਂ ਨੂੰ ਵੀ ਕਈ ਬੰਦੇ ਦੱਬਣ ਦੀ ਕੋਸ਼ਿਸ਼ ਕਰਦੇ ਆ, ਪਰ ਪਰਮਾਤਮਾ ਉਹਦੀ ਨਿਗਾਹ ਸਵੱਲੀ ਚਾਹੀਦੀ ਆ। ਕੋਈ ਮਾਈ ਦਾ ਲਾਲ ਕਿਸੇ ਨੂੰ ਦੱਬ ਨਹੀਂ ਸਕਦਾ, ਠੀਕ ਆ ਨਾ? ਸੋ ਮੇਰੀ ਸਾਰੇ ਵਰਕਰਾਂ ਨੂੰ ਬੇਨਤੀ ਆ, ਸਾਰੇ ਮੰਤਰੀਆਂ ਨੂੰ, MLAਆਂ ਨੂੰ, ਹੋਰ ਜਿੰਨੇ ਵੀ ਆਪਣੇ ਅਹੁਦੇਦਾਰ ਆ, ਭਰਾਵੋ, ਆਪਣਾ ਪੰਜਾਬ ਬਚਾ ਲਓ, ਪੰਜਾਬ 'ਚ ਵਿਚਰੋ, ਪੰਜਾਬੀਆਂ ਦੇ ਕੰਮ ਕਰੋ। ਪੰਜਾਬੀਆਂ ਨੇ ਹੀ ਤੁਹਾਨੂੰ ਦੁਬਾਰਾ ਜਿਤਾਣਾ, ਨਾ ਤੁਹਾਨੂੰ ਦਿੱਲੀ ਵਾਲਿਆਂ ਨੇ ਜਿਤਾਣਾ, ਨਾ ਤੁਹਾਨੂੰ ਹਰਿਆਣੇ ਵਾਲਿਆਂ ਨੇ ਜਿਤਾਣਾ, ਨਾ ਤੁਹਾਨੂੰ ਯੂਪੀ ਵਾਲਿਆਂ ਨੇ ਜਿਤਾਣਾ ਤੇ ਨਾ ਤੁਹਾਨੂੰ ਗੁਜਰਾਤ ਵਾਲਿਆਂ ਨੇ ਜਿਤਾਣਾ। ਤੁਹਾਨੂੰ ਜਿਨ੍ਹਾਂ ਨੇ ਜਿਤਾਣਾ, ਤੁਸੀਂ ਉਹਨਾਂ ਨੂੰ ਛੱਡ ਛੱਡ ਤੁਸੀਂ ਆਲੇ ਦੁਆਲੇ ਘੁੰਮ ਰਹੇ ਆ ਕਿ ਕੱਲ੍ਹ ਨੂੰ ਕਿਹੜੇ ਮੂੰਹ ਨਾਲ ਤੁਸੀਂ ਉਹਨਾਂ ਕੋਲ ਵੋਟਾਂ ਮੰਗਣ ਜਾਓਗੇ?
ਠੀਕ ਆ ਨਾ? ਸੋ ਇਹ ਜਿਹੜਾ ਹਰਿਆਣੇ ਦਾ ਰਿਜ਼ਲਟ ਆਇਆ, ਇਹ ਤੋਂ ਸਾਫ਼-ਸਾਫ਼ ਇੱਕ ਗੱਲ ਸਿੱਧ ਹੁੰਦੀ ਆ ਕਿ ਹਰਿਆਣੇ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਤੁਹਾਡੇ ਬਿਜਲੀ ਦੇ ਬਿੱਲਾਂ ਨਾਲ, ਤਾਂ ਤੁਹਾਡੀਆਂ ਹੋਰ ਆ ਜਿਹੜੀਆਂ ਤੁਸੀਂ ਕਹਿੰਦੇ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਉਹਨਾਂ ਦੇ ਕੰਨ ਤੇ ਇੱਕ ਜੂੰ ਤੱਕ ਨਹੀਂ ਸਰਕੀ। ਜੇ ਉਹਨਾਂ ਦੇ ਜੂੰ ਸਰਕਾਣੀ ਆ ਤਾਂ ਤੁਸੀਂ ਪੰਜਾਬ ਨੂੰ ਇਹੋ ਜਿਹਾ ਬਣਾ ਦਿਓ, ਠੀਕ ਆ, ਤੁਸੀਂ ਬਿਲਕੁਲ ਪਹਿਲਾਂ ਇਹਨੂੰ ਕਰਪਸ਼ਨ ਫ੍ਰੀ ਬਣਾਓ, 1% ਵੀ ਕਰਪਸ਼ਨ ਨਾ ਹੋਵੇ, ਨਸ਼ਾ ਨਾ ਹੋਵੇ, ਬੇਰੁਜ਼ਗਾਰੀ ਨਾ ਹੋਵੇ, ਰੇਤੇ ਬਜਰੀਆਂ ਸਸਤੇ ਹੋਣ, ਠੀਕ ਆ, ਹੋਰ ਜਿਹੜੀਆਂ ਬੇਸਿਕ ਨੀਡਸ ਆ ਲੋਕਾਂ ਦੀਆਂ, ਉਹ ਸਾਰੀਆਂ ਸਸਤੀਆਂ ਹੋਣ। ਗਰੀਬ ਬੰਦਾ ਤਾਂ ਵਿਚਾਰਾ ਉੱਦਾਂ ਹੀ ਮਰਿਆ ਪਿਆ ਪੰਜਾਬ ਦੇ ਵਿੱਚ। ਤੇ ਅਸੀਂ ਕੱਲਾ ਬਿਜਲੀ ਦਾ ਬਿੱਲ ਮਾਫ਼ ਕਰਕੇ ਅਸੀਂ ਪਤਾ ਨਹੀਂ ਕਿਹੜਾ ਤੇ ਕੱਦੂ 'ਚ ਤੀਰ ਮਾਰ ਲਿਆ। ਅੱਗੇ ਕਿਤੇ ਦੁਨੀਆ ਬਿਨਾਂ ਬਿੱਲਾਂ ਤੋਂ ਕਿਤੇ ਤੁਰੀ ਫਿਰਦੀ ਸੀ, ਸਾਰੀ ਦੁਨੀਆ ਬਿੱਲ ਦਿੰਦੀ ਸੀ, ਚਾਹੇ ਮਹਿੰਗਾ ਸੀ ਚਾਹੇ ਸਸਤਾ ਸੀ ਯਾਰ। ਜਿਹੜੇ ਮੇਨ ਟੌਪ ਮੁੱਦੇ ਆ, ਨਸ਼ਾ, ਬੇਅਦਬੀ, ਰੇਤਾ ਬਜਰੀ, ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ, ਇਹ ਸਾਰੇ ਕਿੱਥੇ ਆ? ਇਹ ਕਿਹੜਾ ਹੱਲ ਹੋਇਆ ਇਹਨਾਂ ਦੇ ਵਿੱਚੋਂ? ਬਸ ਸਟੇਜਾਂ ਤੋਂ ਬਿਆਨ ਦੇ ਲਏ, ਤਾੜੀਆਂ ਮਾਰ ਲਈਆਂ, ਉਹੀ ਗੱਲਾਂ ਸੁਣਾ ਕੇ ਹਸਾਤਾ ਲੋਕਾਂ ਨੂੰ ਪੁਰਾਣੀਆਂ ਹੀ, ਜਿਹੜੀਆਂ 500-500 ਵਾਰ ਅਸੀਂ ਸੁਣ ਚੁੱਕੇ ਆਂ। ਮੂਹਰੇ ਬੈਠੇ ਵੀ ਉਹ ਹੱਸਦੇ ਰਹਿੰਦੇ ਆ ਸ਼ਦਾਈਆਂ ਵਾਂਗੂ, ਚਲੋ ਜੀ, ਹੋ ਗਿਆ ਬਦਲਾਵ। ਇਹ ਗੱਲਾਂ ਫਿਊਚਰ ਲਈ ਨਹੀਂ ਵਧੀਆ ਹੈਗੀਆਂ, ਇਹਨਾਂ ਗੱਲਾਂ ਨੂੰ ਸਮਝ ਜਾਓ, ਠੀਕ ਆ। ਅਸੀਂ ਕੋਈ ਇਸ ਪਾਰਟੀ ਦੇ ਕੋਈ ਅਸੀਂ ਦੁਸ਼ਮਣ ਨਹੀਂ ਹੈਗੇ। ਤੁਸੀਂ ਵਰਕਰਾਂ ਨੂੰ ਇੰਨੇ ਮਾਯੂਸ ਕਰਤਾ, ਇੰਨੇ ਤੁਸੀਂ ਉਹਨਾਂ ਨੂੰ ਇਗਨੋਰ ਕਰ ਕਰਕੇ ਉਹਨਾਂ ਨੂੰ ਇੰਨਾ ਤੁਸੀਂ ਵੀਕ ਕਰ ਦਿੱਤਾ। ਅੱਜ ਉਹ ਤੁਹਾਡੀ ਹਾਰ ਤੇ ਤੁਹਾਡਾ ਮਜ਼ਾਕ ਉਡਾ ਰਹੇ ਆ। ਉਹ ਖੁਸ਼ ਹੋ ਰਹੇ ਆ, ਉਹਨਾਂ ਨੂੰ ਦਿਲੋਂ ਖੁਸ਼ੀ ਹੋ ਰਹੀ ਆ ਕਿ ਤੁਹਾਡੀ ਬਹੁਤ ਵਧੀਆ ਹੋਇਆ ਖੁੰਬ ਨਾ ਪੋਹੀ। ਨਹੀਂ ਤਾਂ ਇਹੀ ਵਰਕਰ ਕਿਸੇ ਦੀ ਗੱਲ ਨਹੀਂ ਸੀ ਸੁਣਦੇ ਹੁੰਦੇ, ਖਾਣ ਨੂੰ ਪੈਂਦੇ ਹੁੰਦੇ ਸੀ ਵੀ ਤੂੰ ਸਾਡੀ ਪਾਰਟੀ ਨੂੰ ਕਿਹਾ ਤਾਂ ਕਿਹਾ ਕਿੱਦਾਂ। 2017 ਵੇਲੇ ਤੁਸੀਂ ਉਹਨਾਂ ਨੂੰ ਵਰਤ ਕੇ ਸਰਕਾਰਾਂ ਬਣਾ ਕੇ ਤੁਸੀਂ ਉਹਨਾਂ ਨੂੰ ਇਗਨੋਰ ਕਰਤਾ, ਫਿਰ ਤੁਸੀਂ ਕਿੱਦਾਂ ਫਿਰ ਅੱਗੇ ਵਧ ਜਾਓਗੇ, ਦੱਸੋ? ਉਹ ਜਿਹੜਾ ਉੱਪਰ ਬੈਠਾ ਡਾਂਗ ਲੈ ਕੇ, ਉਹ ਫਿਰ ਕਿਤੇ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਹਿਸਾਬ ਬਰਾਬਰ ਕਰਦਾ ਹੁੰਦਾ ਉਹ, ਠੀਕ ਆ। ਸੋ ਇਸ ਕਰਕੇ ਭਰਾਵੋ, ਆਪਣਾ ਤਾਂ ਕਹਿਣਾ ਫਰਜ਼ ਆ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਠੀਕ ਆ। ਤੁਹਾਡੀ ਆਪਣੀ ਸੋਚ ਆ, ਤੁਹਾਡੇ ਵਿਚਾਰ ਆ, ਸਾਨੂੰ ਜੋ ਚੰਗਾ ਲੱਗਦਾ ਆਪਾਂ ਤੁਹਾਨੂੰ ਕਹਿ ਦਈਦਾ ਆ, ਲਾਈਵ ਹੋ ਕੇ ਕਹਿ ਦਈਦਾ ਆ, ਠੀਕ ਆ। ਕਈਆਂ ਨੂੰ ਇਹ ਬਹੁਤ ਚੰਗੀਆਂ ਲੱਗਦੀਆਂ ਗੱਲਾਂ, ਤੇ ਜਿਹੜੇ ਚਮਚੇ ਆ, ਤਲਵੇ ਚੱਟ, ਦਲ ਬਦਲੂ, ਜਿਹੜੇ ਅੱਜ ਨਵੇਂ ਨਵੇਂ ਇਨਕਲਾਬੀ ਬਣੇ ਆ, ਮਖੌਟੇ ਜਿਨ੍ਹਾਂ ਨੇ ਪਾਏ ਹੋਏ ਇਨਕਲਾਬ ਦੇ, ਨਕਲੀ ਇਨਕਲਾਬੀ, ਉਹਨਾਂ ਨੂੰ ਇਹ ਗੱਲਾਂ ਬਿਲਕੁਲ ਨਹੀਂ ਖਰੀਆਂ ਲੱਗਣੀਆਂ। ਜਦ ਕਿ ਕਿਸੇ ਟਾਈਮ ਇਹ ਸਾਨੂੰ ਗਾਲਾਂ ਕੱਢਦੇ ਹੁੰਦੇ ਸੀ, ਜਿਹੜੇ ਅੱਜ ਬਣੇ ਹੋ ਖੱਬੇ ਸੱਜੇ ਇਹ, ਠੀਕ ਹੈ ਨਾ? ਤੇ ਬਾਕੀ ਮੇਰੀ ਅਹੁਦੇਦਾਰਾਂ ਨੂੰ ਵੀ ਬੇਨਤੀ ਆ ਕਿ ਭਰਾਵੋ, ਤੁਸੀਂ ਵੀ ਮਾੜਾ ਮੋਟਾ ਦਿਖਾ ਲਿਆ ਕਰੋ ਆਪਣੀ ਗੈਰਤ ਗੂਰਤ ਮਾੜੀ ਮੋਟੀ, ਠੀਕ ਆ? ਕੋਈ ਇੱਜ਼ਤ ਅਣਖ ਆਪਣੀ ਹੈਗੀ ਆ, ਸਮਾਜ 'ਚ ਰਹਿੰਦੇ ਆ, ਸੱਚ ਬੋਲਣਾ ਸਿੱਖੋ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਾਅਰਿਆਂ 'ਚ ਨਹੀਂ ਖਰਾ ਲੱਗਦਾ, ਬੋਲਣਾ ਵੀ ਸਿੱਖੋ ਇੱਦਾਂ ਲਾਈਵ ਆ ਕੇ। ਗੱਲ ਇੱਦਾਂ ਸਾਹਮਣੇ ਆਹਮਣੇ ਕਰਨੀ ਸਿੱਖੋ। ਇਹ ਨਹੀਂ ਕਿ ਨਕਲੀ ਨਾਅਰੇ ਲਾ ਲਏ ਤਾਂ ਅਸੀਂ ਭਗਤ ਸਿੰਘ ਦੇ ਅਸੀਂ ਬਹੁਤ ਦੂਜਾ ਕਰ ਲਿਆ, ਪੀਲੀਆਂ ਪੱਗਾਂ ਬੰਨ੍ਹ ਕੇ। ਇੱਥੇ ਇੱਥੇ ਦਿਲ 'ਚ ਹੋਣੀ ਚਾਹੀਦੀ ਅੱਗ, ਫੇਰ ਗੱਲਾਂ ਬਾਤਾਂ ਹੁੰਦੀਆਂ ਆ। ਚਲੋ ਠੀਕ ਆ ਮਿੱਤਰੋ, ਕਰਦੇ ਆ ਫੇਰ ਗੱਲਬਾਤ।